ਮੰਮੀ ਤੁਹਾਨੂੰ ਇੱਕ ਗੱਲ ਕਰ, ਭੈਣ ਕਹਿੰਦੀ ਸੀ ਵੀ ਰੱਖੜੀਆਂ ਏ, ਕੱਲ ਨੂੰ ਵੀ ਆ।
ਰੱਖੜੀਆਂ ਬੰਨਣ ਨਹੀਂ ਜਾਣਾ, ਅੱਗੇ ਆਈ ਵਾਰ ਜਾਨੀ ਆ, ਅੱਗੇ ਕੀ ਨਿਬੜਦਾ।
ਕਦੇ ਵੀ ਨਹੀਂ ਮੈਨੂੰ ਰੱਖੜੀ ਬੰਨਣ ਜਾਣ ਦਿੱਤਾਗਾ। ਵੀ ਮੇਰਾ ਵੀ ਕੱਲਾ ਕੱਲਾ ਭਰਾ ਏ, ਮੇਰਾ ਵੀ ਜੀ ਕਰਦਾ ਮੈਂ ਰੱਖੜੀ ਬੰਨ ਕੇ ਆਵਾਂ। ਆਪਦੀ ਧੀ ਨੂੰ ਕਿਵੇਂ ਉਡੀਕੀ ਜਾਂਦੀ ਮੰਮੀ ਸੁਬਾਹ ਦੀ ਵੀ ਮੇਰੀ ਧੀ ਨੇ ਆਉਣਾ, ਮੇਰੀ ਧੀ ਨੇ ਆਉਣਾ, ਤੇ ਉਧਰ ਮੇਰੀ ਮਾਂ ਮੈਨੂੰ ਉਡੀਕੀ ਜਾਂਦੀ ਹੋ ਆਈ ਨਹੀਂ, ਮੇਰੀ ਧੀ ਨੇ ਤਾਂ ਆਉਣਾ ਹੀ ਨਹੀਂਗਾ।
ਆ ਤਾਂ ਗੰਢੇ ਥੋੜੇ ਆ। ਨਹੀਂ ਜਸਮੀਤ।
ਕੀ ਅੰਮੀ?
ਇੱਥੋਂ ਮੈਨੂੰ ਦੋ ਗੰਢੇ ਹੋਰ ਫੜਾ।
ਫੜਾਉਣੀ।
ਥੋੜੇ ਆ, ਤੋਰੀਆਂ ਥੋੜੀਆਂ, ਚੱਲ ਡੰਗ ਜਿਹਾ ਬਣ ਜੂਗਾ।
ਚਲੋ ਮੈਂ ਮੰਮੀ ਨਾਲ ਗੱਲ ਵੀ ਕਰਕੇ ਵੇਖਦੀ ਹਾਂ। ਆ ਲਓ ਮੰਮੀ।
ਲਿਆ।
ਹਾਏ ਹਾਏ, ਮੈਂ ਰੋਟੀ ਬੰਨਾ। ਆਹੋ ਮੰਮੀ, ਤੁਹਾਨੂੰ ਇੱਕ ਗੱਲ ਕਰਨੀ ਸੀ।
ਹਾਂ।
ਮੈਂ ਨਾ ਉਹ ਭੈਣ ਦਾ ਫੋਨ ਆਇਆ ਸੀਗਾ ਤੇ ਭੈਣ ਕਹਿੰਦੀ ਸੀ ਵੀ ਰੱਖੜੀਆਂ ਏ, ਕੱਲ ਨੂੰ ਵੀ ਆ ਜੀ। ਨਾ ਮੰਮੀ ਦਾ ਫੋਨ ਆਇਆ ਸੀਗਾ, ਕਹਿੰਦੇ ਵੀ ਸਾਰਿਆਂ ਨੇ ਆਉਣਾ ਕੱਲ ਨੂੰ, ਤੂੰ ਵੀ ਆ ਜੀ।
ਹਾਂ,
ਤੇ ਮੈਂ ਕਿਹਾ ਚੱਲ ਆ ਜਾਂਗੇ ਅਸੀਂ ਫਿਰ।
ਮੇਰੀ ਗੱਲ ਸੁਣ ਲੈ, ਮੈਨੂੰ ਚੰਗੀ ਕਹਿ ਮਾੜੀ ਕਹਿ, ਰੱਖੜੀਆਂ ਬੰਨਣ ਨਹੀਂ ਜਾਣਾ, ਅੱਗੇ ਆਈ ਵਾਰ ਜਾਨੀ ਆ, ਅੱਗੇ ਕੀ ਨਿਬੜਦਾ।
ਮੰਮੀ ਇਹ ਤਾਂ ਇੱਕ ਚਾਅ ਹੁੰਦਾ ਵੀ ਚੱਲ ਭਰਾ ਦੀ ਹਨਾ, ਆਪਾਂ ਰੱਖੜੀ ਬੰਨੇ ਆਉਣੇ ਆ, ਬਹਾਨੇ ਨਾਲ ਮਿਲੇ ਆਉਣੇ ਆ, ਦਿਨ ਤਿਉਹਾਰ ਬਣੇ।
ਨਹੀਂ ਜੇ ਇੰਨਾ ਚਾ ਇੰਨਾ ਹੀ ਚਾਅ ਨਾ ਤੇ ਤੇਰਾ ਭਰਾ ਇੱਥੇ ਆ ਕੇ ਬਣਾ ਕੇ ਲੈ ਜੇ ਰੱਖੜੀ। ਮੇਰੀ ਗੱਲ ਸੁਣ, ਮੈਂ ਤੈਨੂੰ ਕਦੇ ਵੱਧ ਘੱਟ ਬੋਲੀ ਨਹੀਂ, ਤੇ ਮੇਰਾ ਐਵੇਂ ਪਾਰਾ ਨਾ ਚੜਾ ਤੂੰ, ਤੇ ਰੱਖੜੀਆਂ ਬੰਨਣ ਨਹੀਂ ਜਾਣਾ, ਨਾ ਅੱਜ ਜਾਣਾ ਨਾ ਸਵੇਰੇ ਜਾਣਾ, ਅੱਗੇ ਆਈ ਵਾਰ ਜਾਣੀ ਹੋਈ ਆ।
ਇਹ ਤਾਂ ਮੰਮੀ ਮੋਹ ਪਿਆਰ ਦੀ ਗੱਲ ਹੁੰਦੀ ਆ।
ਕੋਈ ਨਾ ਮੋਹ ਪਿਆਰਾ ਤੂੰ ਫਿਰ ਜੇ ਨਾ ਬੰਨੇਗੀ ਫਿਰ ਕਿਹੜਾ ਘਟਣ ਲੱਗਿਆ ਮੋਹ ਪਿਆਰ? ਮੋਹ ਪਿਆਰ ਤਾਂ ਓਨਾ ਹੀ ਰਹੂਗਾ।
ਮੰਮੀ ਸਾਰੀਆਂ ਕੁੜੀਆਂ ਹੀ ਜਾਂਦੀਆਂ, ਮੈਨੂੰ ਵੀ ਐਂ ਸੀ ਵੀ ਚੱਲ ਮੈਂ ਵੀ ਜਾ ਆਉਂਦੀ। ਤੇ
ਤੂੰ ਉਹਨਾਂ ਨੂੰ ਹਾਂ ਕਹਿਤੀ ਹੋ?
ਹਾਂ, ਮੈਂ ਉਹਨਾਂ ਨੂੰ ਕਹਿ ਤਾ ਸੀ ਵੀ ਆ ਜਾਂਗੇ।
ਕਿਹਨੂੰ ਪੁੱਛੇ ਬਿਨਾ ਹਾਂ ਕਹਿਤੀ ਤੂੰ? ਆਪਦੀ ਮਰਜ਼ੀ ਨਾਲ ਅੰਦਰ ਬੈਠੀ ਫੋਨ ਕਰਦੀ ਤੇ ਉੱਥੇ ਹੀ ਹਾਂ ਕਹਿ ਦਿੰਦੀ ਆ। ਪਹਿਲਾਂ ਘਰੇ ਰਹਿ ਤਾਂ ਕਰਿਆ ਕਰ ਮੇਰੇ ਨਾਲ ਵੀ ਮੈਂ ਜਾਣਾ ਕਿ ਨਹੀਂ, ਫਿਰ ਕਹਿ ਦਿੰਦੀ ਮੈਂ ਜਾਣਾ ਹੀ ਜਾਣਾ। ਹੁਣ ਮੈਂ ਹਾਂ ਕਹਿਤੀ, ਕਿਤੇ ਨਹੀਂ ਜਾਣਾ, ਘਰੇ ਕੰਮ ਤਾਂ ਇੰਨਾ ਜ਼ਿਆਦੇ ਆ।
ਕੰਮ ਮੈਂ ਕਰ ਜੂੰਗੀ ਮੰਮੀ, ਆ ਕੋ ਬਾਕੀ ਆ ਕੇ ਕਰ ਲੂੰਗੀ, ਤੁਸੀਂ ਨਾ ਕਰਿਓ।
ਇੰਨਾ ਕਿੰਨਾ ਕੁ ਕਰ ਜਾਏਂਗੀ ਤੂੰ? ਤੜਕੇ ਤੜਕੇ ਬਹਿ ਜਾ ਚੁੱਪ ਕਰਕੇ।
ਚਲ ਦੇਖ ਲਓ ਮੰਮੀ।
ਦੇਖਿਆ ਹੀ ਪਿਆ ਬਸ, ਐਵੇਂ ਰੱਖੜੀਆਂ ਦੇ ਬਹਾਨੇ ਨਾਲ ਚੱਲ ਪੈਂਦੀ ਹੈ ਤੀਜੇ ਕੁ ਦਿਨ। ਅੱਗੇ ਤਾਂ ਕਦੇ ਲੋਕ ਆਈ ਨਹੀਂ ਸੀ ਕਰਦੇ।
ਮੰਮੀ ਦਾ ਤਾਂ ਨਾ ਬਸ ਆਹੀ ਹਰ ਵਾਰੀ ਕਿਚ ਕਿਚ ਹੁੰਦੀ ਹੈ, ਹਰ ਵਾਰ ਮੇਰੇ ਨਾਲ ਆਈਂ ਕਰਦੀ ਹੈ। ਕਦੇ ਵੀ ਨਹੀਂ ਮੈਨੂੰ ਰੱਖੜੀ ਬੰਨਣ ਜਾਣ ਦਿੱਤਾਗਾ। ਵੀ ਮੇਰਾ ਵੀ ਕੱਲਾ ਕੱਲਾ ਭਰਾ ਏ, ਮੇਰਾ ਵੀ ਜੀ ਕਰਦਾ ਮੈਂ ਰੱਖੜੀ ਬੰਨ੍ਹ ਕੇ ਆਵਾਂ। ਆਪਦੀ ਧੀ ਜਦੋਂ ਆਉਂਦੀ ਹੈ ਤੇ ਉਦੋਂ ਕਿੰਨਾ ਖੁਸ਼ ਹੋ ਜਾਂਦੀ ਹੈ, ਉਹਦੇ ਵੇਰੀ ਇਹਦੇ ਤੋਂ ਚਾਅ ਨਹੀਂ ਚੱਕਿਆ ਜਾਂਦਾ ਗਾ। ਕਈ ਭੈਣਾਂ ਰੋਂਦੀਆਂ ਨੇ ਵੀ ਸਾਡੇ ਭਰਾ ਨਹੀਂ ਹੈਗਾ ਗਾ, ਵੀ ਰੱਖੜੀ ਬੰਨ੍ਹਣ ਨੂੰ ਰੋਂਦੀਆਂ ਨੇ ਵੀ ਰੱਬਾ ਸਾਨੂੰ ਭਰਾ ਦੇ ਦੇ। ਤੇ ਇੱਥੇ ਕਈ ਭੈਣਾਂ ਮੇਰੇ ਵਰਗੀਆਂ ਨੇ ਜਿਨ੍ਹਾਂ ਦੇ ਭਰਾ ਹੈਗੇ ਆ, ਪਰ ਉਹ ਮਜਬੂਰ ਹੋ ਜਾਂਦੀਆਂ ਨੇ ਤੇ ਉਹ ਉਹਨਾਂ ਦੇ ਫੇਰ ਵੀ ਰੱਖੜੀ ਨਹੀਂ ਬੰਨ੍ਹ ਸਕਦੀਆਂ। ਜੇ ਉਹ ਜਾਂਦੀਆਂ ਨੇ ਤਾਂ ਸਹੁਰੇ ਉਹਨਾਂ ਨੂੰ ਤੰਗ ਕਰਦੇ ਆ, ਘਰ 'ਚ ਕਲੇਸ਼ ਪਾਉਂਦੇ ਆ। ਜੇ ਨਹੀਂ ਜਾਂਦੀਆਂ ਤਾਂ ਫਿਰ ਭਰਾ ਪਤਾ ਨਹੀਂ ਕੀ ਸੋਚਦੇ ਹੋਣਗੇ ਮਨ 'ਚ ਵੀ ਮੇਰੀ ਭੈਣ ਪਤਾ ਨਹੀਂ ਮੇਰੀ ਸੁੱਖ ਨਹੀਂ ਭਾਲਦੀ, ਉਹ ਕਾਹਤੋਂ ਨਹੀਂ ਰੱਖੜੀ ਬੰਨ੍ਹਣ ਆਉਂਦੀ ਗੀ। ਹਰ ਵਕਤ ਬਸ ਇਹ ਨੂੰਹਾਂ ਹੀ ਮਾੜੀਆਂ ਹੁੰਦੀਆਂ ਨੇ, ਜਿੱਥੇ ਕਹਿੰਦੇ ਉੱਠੋ ਉੱਥੇ ਉੱਠ ਖੜਦੀਆਂ, ਜਿੱਥੇ ਕਹਿੰਦੇ ਬੈਠੋ ਉੱਥੇ ਬੈਠ ਜਾਂਦੀਆਂ ਨੇ।
ਮੇਰੇ ਪਾਣੀ ਲਿਆ ਕੇ ਦੇ।
ਲਿਆ ਦੇਣੀ। ਆ ਗਏ ਤੁਸੀਂ?
ਹੂੰ, ਕੀ ਹੋ ਗਿਆ ਐ ਮੂੰਹ ਬਣਾਈ ਬੈਠੀ ਐ?
ਕੁਛ ਨਹੀਂ।
ਕੀ ਹੋ ਗਿਆ, ਦੁਖਦਾ ਕੁਝ?
ਨਹੀਂ, ਦੁਖਦਾ ਤਾਂ ਨਹੀਂ।
ਹੂੰ।
ਮੈਂ ਉਹ ਨਾ ਭੈਣ ਦਾ ਫੋਨ ਆਇਆ ਸੀਗਾ ਤੇ ਭੈਣ ਕਹਿੰਦੀ ਵੀ ਕੱਲ੍ਹ ਨੂੰ ਅਸੀਂ ਰੱਖੜੀਆਂ ਬੰਨਣ ਆਉਣਾ ਹੈ।
ਅੱਛਾ,
ਮੰਮੀ ਨੇ ਕਿਹਾ ਸੀਗਾ ਵੀ ਤੂੰ ਵੀ ਆ ਜੀ, ਤੇ ਪਰ ਆਪਣੀ ਮੰਮੀ ਜਾਣ ਨਹੀਂ ਦਿੰਦੀ। ਮੰਮੀ ਕਹਿੰਦੀ ਨਹੀਂ ਜਾਣਾ।
ਕਿਉਂ ਜਾਣ ਨੂੰ ਕਹਿੰਦਾ ਤੂੰ ਜਾ।
ਪਤਾ ਨਹੀਂ, ਮੰਮੀ ਆਏ ਵਾਰੀ ਐਂ ਕਰਦੀ ਹੈ, ਮੰਮੀ ਜਾਣ ਨਹੀਂ ਦਿੰਦੀ ਗੀ। ਵੀਰੇ ਦੇ ਮਨ ਤੇ ਕੀ ਜਾਂਦਾ ਹੋਊਗਾ ਵੀ ਪਤਾ ਨਹੀਂ ਇਹ ਕਾਹਤੋਂ ਨਹੀਂ ਆਉਂਦੀ।
ਚਲ ਮੈਂ ਕਰ ਲੈਣਾ ਮੰਮੀ ਨਾਲ ਗੱਲ।
ਤੁਸੀਂ ਪੁੱਛ ਕੇ ਦੇਖ ਲਿਓ ਵੈਸੇ।
ਹਾਂ, ਚਲ ਮੈਂ ਮੈਂ ਪੁੱਛਿਆ ਹੋਣਾ।
ਹੂੰ, ਚਲੋ ਮੈਂ ਤੁਹਾਨੂੰ ਪਾਣੀ ਲਿਆ ਦਿੰਦੀ ਹਾਂ। ਲਿਆ ਦਿੰਦੀ ਮੈਂ ਪਾਣੀ ਵੇਚ। ਹਾਂ, ਲਓ ਚਾਹ।
ਲੈ ਚਾਹ। ਤੇ ਉਹ ਮੈਂ ਕਰਕੇ ਆਵਾਂ ਬੇਬੇ ਨਾਲ ਗੱਲ?
ਹਾਂ, ਤੁਸੀਂ ਪੁੱਛ ਲਿਓ ਬੇਬੇ ਨੂੰ ਕੀ ਕਹਿੰਦੇ ਫਿਰ।
ਚੱਲ ਮੈਂ ਹੁਣੀ ਪੁੱਛ ਲੈਣਾ ਫਿਰ ਉਹਨੂੰ।
ਤੇ ਹਾਂਜੀ ਲਾ ਦਿਆਂ ਦਵਾ ਦਬ ਕੇ।
ਇਹ ਬੇਬੇ
ਠੀਕ ਆ ਪੁੱਤ, ਵਧੀਆ, ਤੂੰ ਸੁਣਾ ਕਿਵੇਂ ਆ? ਠੀਕ ਆ?
ਠੀਕ ਹੈ, ਹਾਂਜੀ।
ਝੋਨਾ ਠੀਕ ਆ?
ਝੋਨਾ ਤਾਂ ਠੀਕ ਹੈ।
ਹਾਂ ਚੱਲ ਚੰਗਾ। ਰੋਟੀ ਹਾਂ
ਤੇ ਉਹ ਤੇ ਮੀਤ ਮੂੰਹ ਜਿਹਾ ਬਣਾਈ ਫਿਰਦੀ, ਕੀ ਗੱਲ ਹੋ ਗਈ?
ਰੱਖੜੀਆਂ ਨੂੰ ਪੁੱਛ ਕੇ ਗਈ ਸੀ ਮੈਨੂੰ ਤੇ ਮੈਂ ਜਵਾਬ ਦੇਤਾ, ਮੈਂ ਕਿਹਾ ਵੀ ਨਹੀਂ ਜਾਣਾ, ਆਈ ਵਾਰ ਜਾਣ ਨੂੰ ਦੱਸ ਕੀ ਆ।
ਹਾਂ, ਕਹਿੰਦੀ ਸੀ ਉਹ
ਨਾਲੇ ਜਾ ਕੇ ਮੇਰੀ ਗੱਲ ਸੁਣ, ਉੱਥੇ ਕੀ ਖੱਟੀ ਦਾ ਅਗਲੇ ਸੌ ਰੁਪਈਆ ਹੱਥ ਤੇ ਧਰ ਦਿੰਦੇ।
ਨਾ, ਤੇ ਉਹ ਕਿਹੜਾ ਵਪਾਰ ਕਰਨ ਜਾਂਦੀ ਆ ਉੱਥੇ?
ਨਹੀਂ ਨਹੀਂ ਵਪਾਰ ਫਿਰ ਘਾਟਾ ਵੀ ਨਹੀਂ ਪਾਉਣਾ। ਪੰਦਰਾਂ ਸੌ ਰੁਪਈਆ ਦੇ ਕੇ ਤੋਰਦੀ ਆ ਸੋਨੂੰ ਆਈ ਵਾਰ, ਤੇ ਕੀ ਕਦੇ ਮੋੜਿਆ ਤੇ ਅਗਲੇ ਸੌ ਦੇ ਕੇ ਤੋਰ ਦਿੰਦੇ ਅਗਾਂਹ।
ਬੇਬੇ ਸਾਰੇ ਸਾਰੇ ਹੀ ਜਾਂਦੇ ਆ ਰੱਖੜੀਆਂ ਤੇ, ਕੌਣ ਨਹੀਂ ਜਾਂਦਾ ਹੁਣ? ਸਾਰੇ ਲੈਣ ਦੇਣ ਜਾਂਦੇ ਆ ਉੱਥੇ।
ਤੇ ਹੋਰ ਕੀ ਆ ਫਿਰ ਜਿੰਨਾ ਖਰਚਾ, ਤੇ ਫਿਰ ਜਿੰਨਾ ਖਰਚਾ ਹੋਇਆ ਉਹਨਾਂ ਤਾਂ ਉਹ ਕਰੇ।
ਉਹ ਤਾਂ ਹੁੰਦਾ ਇੱਕ ਵੀ ਮਿਲਿਆ ਆਉਂਦਾ ਇੰਨੇ ਬਹਾਨੇ ਨਾਲ ਬੰਦਾ।
ਪੰਜ ਸੌ ਦਾ ਤੇਲ ਫੂਕ ਆਉਣੇ ਆ, ਦੋ ਢਾਈ ਸੌ ਦਾ ਡੱਬਾ ਲੈ ਜਾਂਦੇ ਆ, ਕੁਛ ਕੇਲੇ ਲੈ ਜਾਂਦੇ ਆ।
ਨਹੀਂ ਫੇਰ ਤੇ ਭੈਣ ਨਹੀਂ ਆਉਂਦੀ ਇੱਥੇ?
ਭੈਣ ਆਉਂਦੀ ਆ, ਹੁਣ ਤੂੰ ਮੈਨੂੰ ਪਤਾ ਤੂੰ ਕਿੱਥੋਂ ਬੋਲਦਾ। ਭੈਣ ਆਉਂਦੀ ਆ ਤੇ ਭੈਣ ਨੂੰ ਅਗਲੀ ਨੂੰ ਮੈਂ ਸਾਰਾ ਕੁਝ ਪੂਰਾ ਕਰਕੇ ਤੋਰਦੀ ਆ। ਜੇ ਅਗਲੀ ਹਜ਼ਾਰ ਲਾ ਕੇ ਆਉਂਦੀ, ਮੈਂ ਦੋ ਹਜ਼ਾਰ ਦਿੰਦੀ ਆ। ਇਹਦੇ ਵਾਂਗੂ ਨਹੀਂ ਫਿਰ।
ਤੇ ਨਹੀਂ ਜੇ ਉਹ ਉਹਦੀ ਸੱਸ ਤੇਰੇ ਵਾਂਗੂ ਕਰੇ ਫੇਰ ਉਹ ਨਾ ਆਉਣ ਦੇਵੇ।
ਉਹ ਕਿਵੇਂ ਨਾ ਆਉਣ ਦੇਣਗੇ? ਮੈਂ ਪੂਰਾ ਦੇ ਕੇ ਤੋਰਦੀ ਆ ਤਾਂ ਆਉਂਦੀ ਅਗਲੀ ਆਈ ਵਾਰ, ਉਹ ਭੇਜਦੇ ਆ।
ਐਵੇਂ ਨਾ ਮਾੜੀ ਮਾੜੀ ਗੱਲ ਤਾਂ ਕਰੀ ਜਾਇਆ। ਜਾ ਵੜਾਂ ਤੇ ਬੇਬੇ ਉਹਨੂੰ, ਇੱਕ ਦਿਨ ਨਾਲ ਕੁਝ ਨਹੀਂ ਹੁੰਦਾ।
ਚੰਗਾ ਜਾ ਵੜੋ, ਮੈਨੂੰ ਤਾਂ ਕੀ ਆ, ਮੈਂ ਆਪਦੇ ਘਰੇ ਲੜਾਈ ਤਾਂ ਨਹੀਂ ਪਾਉਣੀ। ਗੱਲ ਤਾਂ ਮੈਂ ਇਉਂ ਕਰਦੀ ਆ ਵੀ ਤੁਸੀਂ ਪੰਦਰਾਂ ਸੌ ਰੁਪਈਆ ਫੂਕ ਕੇ ਤੂੰ ਹੱਥ ਨੂੰ ਘਰੇ ਆ ਜਾਣਾ, ਤੈਨੂੰ ਮਿਲਦਾ ਕੀ ਆ? ਹੁਣ ਤਾਂ ਤੂੰ ਉਹਦੇ ਮਗਰ ਲੱਗ ਕੇ ਕਹੀ ਜਾਨਾ ਵੀ ਜਾਣਾ ਜਾਣਾ।
ਬੇਬੇ
ਜਾਂ ਤਾਂ ਮੇਰੀ ਗੱਲ ਸੁਣ ਲੈ, ਪੰਦਰਾਂ ਸੌ ਲੱਗੂ, ਚੱਲ ਪੰਦਰਾਂ ਸੌ ਹੀ ਦਾ ਹੀ ਮੁੱਲ ਪੈ ਜੇ, ਇੰਨਾ ਹੀ ਬਹੁਤ।
ਬੇਬੇ ਤੇਰੇ ਵਰਗੀਆਂ ਬੁੜੀਆਂ ਨਾ ਰੱਖੜੀ ਦਾ ਮੁੱਲ ਪਵਾਉਂਦੀਆਂ। ਜੋ ਕੋਈ ਜਾਂਦਾ, ਕੋਈ ਵੀ ਆਪਦੀ ਔਕਾਤ ਤੋਂ ਵੱਧ ਦਿੰਦਾ, ਥੋੜਾ ਤਾਂ ਕੋਈ ਨਹੀਂ ਦੇ ਕੇ ਤੋਰਦਾ। ਹੁਣ ਕਿਸੇ ਦੇ ਤਾਂ ਇੱਕ ਕੁੜੀ ਹੁੰਦੀ ਹੈ, ਕਿਸੇ ਦੇ ਚਾਰ ਚਾਰ ਹੁੰਦੀਆਂ, ਉਹ ਅਗਲੇ ਨੇ ਉਸ ਹਿਸਾਬ ਨਾਲ ਹੀ ਦੇਣਾ। ਇਹ ਚਾਰ ਭੈਣਾਂ ਤੇ ਸਾਰਿਆਂ ਨੂੰ ਅਗਲਾ ਉਹਨਾਂ ਉਹਨਾਂ ਹੀ ਦੇ ਕੇ ਤੋਰੂਗਾ। ਹੁਣ ਇੱਕ ਨੂੰ ਵੱਧ ਰਿਹਾ, ਇੱਕ ਨੂੰ ਘੱਟ ਕਿਵੇਂ ਕਰੂ? ਹੁਣ ਅਸੀਂ ਜਾ ਕੇ ਉਹਨਾਂ ਨੂੰ ਕਹਿ ਦਾਂਗੇ ਸਾਨੂੰ ਇੰਨੇ ਪੈਸੇ ਦਿਓ।
ਤੇ ਨਾ ਜਾਓ ਫਿਰ, ਨਹੀਂ ਹੈਗਾ ਤਾਂ।
ਤੇ ਉਹਦਾ ਵੀ ਭਰਾ ਉਡੀਕਦਾ, ਉਹਨੂੰ ਵੀ ਉਹਨੂੰ ਵੀ ਐ ਹੋਊਗਾ ਮੇਰੀ ਭੈਣ ਆਊਗੀ, ਤੇ ਇਹਦੇ ਵੀ ਕੀ ਦਿਲ ਤੇ ਬੀਤਦੀ ਹੈ, ਇਹ ਵੀ ਸੋਚਦੀ ਹੈ ਮੈਂ ਉੱਥੇ ਜਾਣਾ।
ਚੰਗਾ ਚੱਲ ਜਾ, ਪੱਠੇ ਪੁੱਠੇ ਪਾ ਲਾ, ਮੈਨੂੰ ਮੱਤਾਂ ਨਾ ਦੇ, ਮੈਨੂੰ ਸਿਖਾਉਣ ਲੱਗ ਜਾਂਦਾ ਆ ਕੇ।
ਹਾਂ, ਤੇਰੇ ਨਾਲ ਕੌਣ ਮੱਥਾ ਮਾਰੇ।
ਲੈ ਮੇਰੀ ਸਾਰੀ ਉਮਰ ਲੰਘ ਗਈ, ਹੁਣ ਮੈਨੂੰ ਮੱਤਾਂ ਦਿੰਦਾ, ਮੈਨੂੰ ਸਿਖਾਉਂਦੇ ਆ ਉਲਟਾ। ਆ ਫੋਨ ਕੁੜੇ।
ਕਿਹਦਾ ਏ? ਲੈ ਕੁੜੇ, ਸਰਬਜੀਤ ਦਾ, ਮੇਰੀ ਧੀ ਦਾ ਫੋਨ ਆਈ ਜਾਂਦਾ। ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਠੀਕ ਆ ਠੀਕ ਆ, ਵਧੀਆ। ਤੂੰ ਸੁਣਾ ਕਿਵੇਂ ਆ? ਠੀਕ ਆ? ਤੇ ਹੋਰ ਮੈਂ ਤਾਂ ਆਪ ਅੱਜ ਆਪਦੇ ਚਿੱਤ ਜੇ ਚ ਸੋਚੀ ਜਾਵਾਂ, ਮੈਂ ਕਿਹਾ ਫੋਨ ਹੀ ਨੀ ਲਾਇਆ ਰੱਖੜੀਆਂ ਰੁੱਖੜੀਆਂ ਦਾ, ਮੈਂ ਦੱਸਿਆ ਨਹੀਂ ਵੀ ਮੰਮੀ ਮੈਂ ਆਉਂਗੀ। ਆ ਜਾ ਆ ਜਾ ਆ ਜਾ ਪੁੱਤ ਆ ਜਾ, ਉਡੀਕੀ ਜਾਂਦੇ ਹਾਂ ਅਸੀਂ ਤਾਂ ਆਪ। ਹਾਂ ਹਾਂ, ਨਹੀਂ ਨਹੀਂ, ਤੇਰੀ ਭਾਬੀ ਹਜੇ ਨਹੀਂ ਜਾਂਦੀ, ਤੂੰ ਆ ਜਾ, ਅੱਜ ਤਾਂ ਉਹ ਘਰੇ ਹੀ ਆ। ਚੰਗਾ ਚੰਗਾ ਚੰਗਾ। ਤੇ ਨਿਆਣੇ ਆਉਣਗੇ ਨਾਲ? ਲੈ ਆਈ ਚੱਲ। ਚੱਲ ਚੰਗਾ, ਸਕੂਲ ਭੇਜ ਕੇ ਆ ਜੀ ਫਿਰ। ਚੰਗਾ ਫਿਰ, ਚੰਗਾ ਪੁੱਤ, ਓਕੇ। ਬੱਸ ਤੇ ਆਏਂਗੀ? ਚੰਗਾ ਚੰਗਾ ਚੰਗਾ, ਓਕੇ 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 ਪੁੱਤ। ਲੈ ਕਹਿੰਦੀ ਮੰਮੀ ਰੱਖੜੀ ਬੰਨਣ ਆਉਣੀ ਆ। ਪਿੰਦਰ ਨੂੰ ਕਹਿੰਦੀ ਆ ਮੁੰਡਿਆ ਘਰੇ ਰਹੀਂ, ਉਹ ਕਿਤੇ ਜਾਵੇ ਨਾ, ਕਈ ਵਾਰ ਕਿਸੇ ਨਾਲ ਲਾਰੇ ਲਾਈ ਬੈਠਾ ਹੁੰਦਾ ਆ। ਪੂਰਾ ਜਿਹਾ ਕਰ ਜਾ। ਹੋ ਹੋ ਬੋਕਰ ਜੀ ਮਾਰਤੀ, ਮੈਂ ਤਾਂ ਹੰਬ ਗਈ। ਨਹੀਂ ਜਸਮੀਤ, ਟਾਈਮ ਕੀ ਹੋ ਗਿਆ?
ਹਾਂਜੀ ਮੰਮੀ। ਟਾਈਮ ਮੰਮੀ ਬਾਰਾਂ ਵੱਜ ਗਏ।
ਆਉਣ ਵਾਲੀ ਹੋਊ ਕੁੜੀ ਤਾਂ ਹਨਾ, ਆਂਹਦੀ ਸੀ ਮੈਂ ਰੱਖੜੀਆਂ ਲੈ ਕੇ ਆਉਣੀ ਅੱਜ, ਆਉਣ ਵਾਲੀ ਹੋਊਗੀ।
ਦੇਖੀ ਆਪਦੀ ਧੀ ਨੂੰ ਕਿਵੇਂ ਉਡੀਕੀ ਜਾਂਦੀ ਮੰਮੀ ਸੁਬਾਹ ਦੀ ਵੀ ਮੇਰੀ ਧੀ ਨੇ ਆਉਣਾ, ਮੇਰੀ ਧੀ ਨੇ ਆਉਣਾ, ਤੇ ਉਧਰ ਮੇਰੀ ਮਾਂ ਮੈਨੂੰ ਉਡੀਕੀ ਜਾਂਦੀ ਹੋਊ ਵੀ ਮੇਰੀ ਧੀ ਵੀ ਆਊਗੀ। ਆਈ ਨਹੀਂ ਪਤਾ ਮੇਰੀ ਮਾਂ ਨੂੰ ਵੀ ਮੇਰੀ ਧੀ ਨੇ ਤਾਂ ਆਉਣਾ ਹੀ ਨਹੀਂਗਾ, ਉਹ ਤਾਂ ਮਜਬੂਰੀਆਂ ਦੀ ਮਾਰੀ ਵੀ ਆ।
ਕਿਵੇਂ ਮੰਮੀ ਪਏ ਹੋ? ਸਤਿ ਸ਼੍ਰੀ ਅਕਾਲ।
ਲੈ ਕੁੜੇ, ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ ਠੀਕ ਆ, ਵਧੀਆ। ਅੱਗੇ ਮੈਨੂੰ ਪਤਾ ਹੀ ਨਹੀਂ ਲੱਗਿਆ ਤੇਰਾ।
ਹੋਰ ਮੈਂ ਕਿਹਾ ਮੰਮੀ ਜਾ ਆਵਾਂ, ਮੈਂ ਕਿਹਾ ਰੱਖੜੀ ਬੰਨ੍ਹ ਆਵਾਂ ਬਈ ਦੇ ਦੇ।
ਹਾਂ ਤੇ ਹੋਰ ਨਹੀਂ ਨਹੀਂ ਵਧੀਆ ਪੁੱਤ, ਦਿਨ ਤਿਉਹਾਰ ਤੇ ਤਾਂ ਆਉਣਾ ਹੀ ਚਾਹੀਦਾ, ਬਹਾਨੇ ਹੁੰਦੇ ਆ ਰੱਖੜੀਆਂ ਦੇ ਤਾਂ ਮਿਲ ਜਾਂਦਾ ਅਗਲਾ।
ਹਾਂ, ਹੋਰ ਠੀਕ ਹੋ? ਹੋਰ ਸਹੀ ਗੱਲ ਹੈ।
ਹਾਂ ਹਾਂ ਠੀਕ ਆ, ਵਧੀਆ।
ਹੋਰ ਠੀਕ ਆ?
ਤੂੰ ਸੁਣਾ ਕਿਵੇਂ ਆ? ਠੀਕ ਆ?
ਠੀਕ, ਹਾਂ ਠੀਕ ਹੈ।
ਬੱਚੇ ਠੀਕ ਸੀ?
ਹਾਂ ਵਧੀਆ ਮੰਮੀ, ਤੁਸੀਂ ਸੁਣਾਓ?
ਹੋਰ ਘਰੇ ਸਾਰੇ ਠੀਕ ਆ? ਹੈਂ?
ਸਾਰੇ ਵਧੀਆ। ਹੋਰ ਠੀਕ ਰਹੇ ਨੇ ਤੁਸੀਂ?
ਅੱਛਾ ਹੋਰ? ਹਾਂ ਠੀਕ ਆ, ਵਧੀਆ। ਤੇਰਾ ਕਢਾਈ ਦਾ ਕੰਮ ਕਿਵੇਂ ਚੱਲੀ ਜਾਂਦਾ?
ਹੋਰ
ਵਧੀਆ?
ਹਾਂ ਵਧੀਆ ਚੱਲੀ ਜਾਂਦਾ ਮੰਮੀ, ਚਲੋ ਵਾਹਿਗੁਰੂ ਦੀ ਕਿਰਪਾ ਨਾਲ।
ਹਾਂ ਹਾਂ ਚੱਲ ਭਾਈ ਵਧੀਆ।
ਹੋਰ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਜੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਵਧੀਆ। ਲਓ ਜੀ ਪਾਣੀ ਲੈ ਲਓ। ਹੋਰ ਜੀ ਘਰੇ ਠੀਕ ਸੀ ਸਾਰੇ?
ਹਾਂ ਵਧੀਆ ਭਾਬੀ, ਤੁਸੀਂ ਸੁਣਾਓ ਠੀਕ ਹੋ?
ਚਲੋ ਵਧੀਆ। ਹੋਰ ਬੱਚਿਆਂ ਨੂੰ ਨਾਲ ਲੈ ਆਉਂਦੇ।
ਭਾਬੀ ਉਹ ਸਕੂਲ ਗਏ ਸੀਗੇ, ਮੈਂ ਕਿਹਾ ਚੱਲ ਜਲਦੀ ਜਲਦੀ ਮੰਨਿਆ ਵਾਂ ਫਿਰ ਰੱਖੜੀ ਮੈਂ ਤੇ ਮੈਂ ਕਿਹਾ ਫਿਰ ਉਹ ਮੁੜ ਜੂੰਗੀ ਉਦੋਂ ਟਾਈਮ ਨੂੰ ਜਦੋਂ ਨੂੰ ਆਏ ਬੱਚੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਅੱਛਾ ਅੱਛਾ ਠੀਕ, ਹਾਂਜੀ ਇਹ ਤਾਂ ਹੈ।
ਹੋਰ ਹਾਂ, ਹੋਰ ਹੋਰ ਵੀਰਾ ਕਿੱਥੇ ਭਾਬੀ?
ਚਲੋ ਵਧੀਆ ਨਾ ਜਿਹੜੇ ਤੁਸੀਂ ਆ ਗਏ ਰੱਖੜੀ ਬੰਨਣ। ਹਾਂਜੀ। ਉਹ ਖੇਤ ਗਏ ਵੀ ਹੈ ਜੀ।
ਅੱਛਾ।
ਹਾਂ ਕੋਈ ਗੱਲ ਨਹੀਂ, ਮੈਂ ਫੋਨ ਲਾਉਣੀ ਉਹਨਾਂ ਨੂੰ, ਬੁਲਾ ਲੈਂਦੀ ਹੈ।
ਆਹੋ
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਤੁਸੀਂ ਚਾਹ ਪਾਣੀ ਪੀਓ ਉਹਨੇ।
ਸੱਦ ਲਾ ਫਿਰ, ਇਹਨੇ ਮੁੜਨਾ ਹੀ ਹੋਊਗਾ ਹਨਾ।
ਹਾਂ ਕੋਈ ਨਹੀਂ, ਕੋਈ ਨੀ।
ਕੋਈ ਨੀ।
ਹਾਂਜੀ ਹਾਂਜੀ ਮੰਮੀ ਜਾਵਾਂਗੇ ਹੁਣ, ਮੈਂ ਕਿਹਾ ਬੱਚੇ ਟਾਈਮ ਨੂੰ ਸਕੂਲ ਨੂੰ।
ਹਾਂ ਆਹੋ ਫਿਰ ਵੀ ਕੰਮ ਤਾਂ ਨਹੀਂ ਘਰੇ ਸਰਦਾ। ਠੀਕ ਹੋ ਕੇ ਬਹਿ ਜਾ ਪੁੱਤ, ਇੱਧਰ ਨੂੰ ਕਰ ਦੇ, ਉੱਤੇ ਕਰ ਲੈ ਪੈਰ, ਠੀਕ ਹੋ ਕੇ ਬਹਿ ਜਾ।
ਕੋਈ ਨਹੀਂ ਮੰਮੀ।
ਜਸਮੀਤ ਚਾਹ ਵੀ ਧਰ ਲੈ ਪੁੱਤ।
ਹਾਂਜੀ ਮੰਮੀ ਬਣਾਉਣੀ ਹੈ।
ਹੋਰ ਛੇਤੀ ਹੋ ਜੂ, ਚੱਲ ਉਦੋਂ ਨੂੰ ਪਿੰਦਰ ਆ ਜੂ ਫਿਰ।
ਹੋਰ ਵੀਰਾ ਖੇਤ ਗਏ ਆ?
ਹਾਂ ਹਾਂ, ਉਹ ਖੇਤ ਗੇੜਾ ਜਿਹਾ ਮਾਰਨ ਉੱਠ ਗਿਆ।
ਅੱਛਾ।
ਹਾਂ,
ਹੋਰ ਮੈਂ ਵੀ ਮੈਂ ਕਿਹਾ ਕਿੰਨੇ ਹੋ ਗਏ, ਮੈਂ ਕਿਹਾ ਫਿਰ ਰੱਖੜੀਆਂ ਨਾ ਨਾ ਨੇੜੇ ਆਈਆਂ।
ਤੇ ਹੋਰ ਡਿੱਕੀ ਜਾਂਦੇ ਸੀ, ਅਸੀਂ ਤਾਂ ਕੱਲ ਵੀ ਗੱਲਾਂ ਕਰੀ ਜਾਂਦੇ ਸੀ।
ਹੋਰ ਫਿਰ ਮੈਂ ਕਿਹਾ ਪੈਂਚਕਾਂ ਚੜ੍ਹਿਆ ਹੋਣੀਆਂ, ਮੈਂ ਕਿਹਾ ਪਹਿਲਾਂ ਬੰਨਿਆ ਹੋਣਾ ਚੱਲ।
ਹਾਂ ਹਾਂ, ਨਹੀਂ ਵਧੀਆ ਹੋ ਗਿਆ, ਚੱਲ ਆ ਗਈ ਪੁੱਤ, ਇਹ ਤਾਂ ਆਉਣਾ ਹੀ ਚਾਹੀਦਾ ਦਿਨ ਤਿਉਹਾਰ ਤੇ, ਬਹਾਨੇ ਨਾਲ ਆਇਆ ਜਾਂਦਾ।
ਹਾਂਜੀ। ਹੋਰ ਮੰਮੀ ਇੰਨਾ ਮਿਲਿਆ ਜਾਂਦਾ ਵਾ।
ਹਾਂ ਹਾਂ ਹਾਂ,
ਹੋਰ ਦੀਦੀ, ਮੀਂਹ ਮੂੰਹ ਕਿਵੇਂ ਆ ਤੁਹਾਡੇ?
ਮੀਂਹ ਠੀਕ ਹੀ ਆ ਜੀ ਹੁਣ।
ਅੱਛਾ ਅੱਛਾ, ਸਾਡੇ ਤਾਂ ਬਹੁਤ, ਅੱਛਾ ਸਾਡੇ ਤਾਂ ਬਹੁਤ ਪੈ ਗਿਆ।
ਹਾਂ, ਇੱਕ ਦਿਨ ਵਾਲਾ ਭਾਰਾ ਸੀ ਮੀਂਹ।
ਬਹੁਤ ਊਂ ਤਾਂ ਪਈ ਜਾਂਦੇ ਮੀਂਹ ਜੇ ਹਨਾ।
ਅੱਛਾ, ਹੁਣ ਤਾਂ ਪਈ ਜਾਂਦੇ ਆ ਜੀ, ਹੁਣ ਤਾਂ ਮੌਸਮ।
ਹਾਂ, ਹੁਣ ਤਾਂ
ਲੈ ਆ ਗਈ, ਆ ਗਈ, ਆ ਗਏ ਤੁਸੀਂ?
ਕਹਿਣਾ ਹੀ ਬੈਠੇ ਆ। ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ? ਹਾਂ ਠੀਕ ਹੈ, ਵਧੀਆ, ਤੁਸੀਂ ਸੁਣਾਓ ਠੀਕ ਹੋ?
ਹਾਂ ਵਧੀਆ।
ਵਧੀਆ ਕਿਹੜਾ ਝੋਨਾ ਝਾਨਾ?
ਹਾਂ ਝੋਨਾ ਠੀਕ ਹੈ, ਸਾਰਾ ਕੁਝ ਵਧੀਆ।
ਅੱਛਾ, ਹੋਰ ਕਦੋਂ ਟਿੱਕੀ?
ਤੈਨੂੰ ਡੀਕੀ ਜਾਂਦੀ ਸੀ ਕਦੋਂ ਦੀ, ਆਂਦੀ ਮੈਂ ਜਾਣਾ ਏ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹੋ ਗਿਆ ਇਹਨੂੰ ਘੰਟਾ ਡੂਢ ਘੰਟਾ।
ਹੋਰ
ਅੱਛਾ ਠੀਕ ਹੈ,
ਹਾਂ,
ਹੋਰ ਦੀਦੀ ਨੇ ਤਾਂ ਕਾਹਲੀ ਕਾਹਲੀ ਚਾਹ ਪਾਣੀ ਵੀ ਪੀ ਲਿਆ ਛੇਤੀ ਛੇਤੀ।
ਪੀ ਲਿਆ?
ਚਾਹ ਪੀ ਲਿਆ, ਤੈਨੂੰ ਡੀਕ ਕੇ ਅਸੀਂ ਤਾਂ ਚਾਹ ਵੀ ਪੀ ਹਟੇ।
ਆਹ ਲਓ ਪਾਣੀ।
ਅੱਛਾ,
ਇਹ ਕਹਿੰਦੇ
ਹੂੰ, ਆ ਮੇਜ਼ ਲੈ ਜਾ,
ਹੋਰ
ਹਾਂਜੀ।
ਚਾਹ ਪਾਣੀ ਪੀ
ਮੈਨੂੰ ਵੀ ਟਾਈਮ ਲੱਗ ਗਿਆ।
ਹੋਰ ਮੈਂ ਵੀ ਆਖਿਆ, ਮੈਂ ਕਿਹਾ ਜਲਦੀ ਜਲਦੀ ਬੰਨਿਆ ਵਾ ਰੱਖੜੀ, ਫਿਰ ਐ
ਆ ਫਿਰ ਮੈਂ ਇਹਨੂੰ ਆ ਕੇ ਕਹੀ।
ਠੀਕ ਹੈ ਠੀਕ ਹੈ।
ਬੱਚੇ ਆ ਜਾਣਗੇ ਸਕੂਲੋਂ, ਫਿਰ ਮੈਂ
ਹਾਂ,
ਅੱਛਾ, ਆਏ ਨਹੀਂ ਨਾਲ ਉਹ?
ਕੋਲੇ ਟਾਈਮ ਨੂੰ ਮੁੜ ਆਉਂਗੀ। ਨਾ ਫਿਰ ਉਹਨਾਂ ਨੂੰ ਲੈ ਕੇ ਨਹੀਂ, ਸਕੂਲ ਗਏ ਹੋਏ ਸੀਗੇ।
ਠੀਕ ਹੈ ਠੀਕ ਹੈ।
ਇਹ ਕਹੀ ਜਾਂਦੀ ਸੀ ਆ ਕਿ ਮੰਮੀ ਫੋਨ ਕਰੋ ਵੀਰੇ ਨੂੰ, ਮੈਂ ਕਿਹਾ ਉਹਨੇ ਆਪ ਹੀ ਆ ਜਾਣਾ, ਉਹਨੂੰ ਪਤਾ ਵੀ
ਹਾਂ
ਅੱਛਾ, ਹਾਂ ਮੈਂ ਟਾਈਮ ਵਾਹਵਾ ਹੋ ਗਿਆ ਸੀ ਨਾ।
ਆਉਣਾ ਉਹਨੇ। ਹਾਂ ਹਾਂ, ਚੱਲ ਤੁਸੀਂ ਕਰ ਲਓ ਸ਼ਗਨ ਵਿਹਾਰ ਫਿਰ,
ਹਾਂ,
ਹੁਣੇ ਬੰਨਣੀ ਹੈ
ਹੋਰ ਰੱਖੜੀ ਬੰਨ੍ਹ ਦੇ।
ਹੋਰ ਬੰਨ ਲੈਣੀ।
ਤੇ ਰਹਿਣਾ ਨਹੀਂ ਰਾਤ ਅੱਜ?
ਨਾ ਨਾ ਵੀਰੇ, ਜਾਵਾਂਗੇ ਅੱਜ ਤਾਂ ਫਿਰ।
ਅੱਛਾ
ਹੋਰ ਫਿਰ ਘਰੇ ਨੇ ਕੰਮ ਬਹੁਤ ਪੈ ਜਾਂਦਾ, ਕੰਮ ਵੀ ਹੋ ਜਾਂਦਾ।
ਪਤਾ ਹੀ ਆ ਫਿਰ ਘਰੇ ਨੀ ਇਹਦੀ ਹੁਣ ਸੱਸ ਤੋਂ ਮੰਮੀ ਤੋਂ ਕਿੱਥੇ ਕੁਛ ਹੁੰਦਾ, ਮੁੜੂਗੀ ਫਿਰ।
ਹੋਰ ਫਿਰ
ਅੱਛਾ ਅੱਛਾ।
ਹੂੰ,
ਲੈ
ਕੰਮ ਬਹੁਤ ਬਣ।
ਉਹ ਤਾਂ ਸਵਾਈ ਚ ਆ ਹੁਣ ਤਾਂ ਟਾਈਮ।
ਦੀ ਰੱਖੜੀ।
ਲੈ ਵੀਰੇ
ਚਲੋ ਵਧੀਆ ਜੀ, ਸ਼ਗਨ ਦੇ ਦਿਓ ਤੁਸੀਂ ਦੀਦੀ ਨੂੰ।
ਚੱਲ ਬਈ
ਹਾਂ ਉਹ ਮੈਂ ਦੇ ਰਹੇ
ਲੱਡੂ ਲੈ ਵੀਰੇ।
ਦੇਣਾ।
ਮੂੰਹ ਮਿੱਠਾ ਕਰ ਲੈ।
ਚਲੋ
ਇੰਨੇ ਦੀ ਕੀ ਲੋੜ ਹੈ ਵੀਰੇ, ਥੋੜੇ ਹੀ ਦੇ ਦਿਓ ਬਸ, ਕੋਈ ਨਾ
ਕੋਈ ਨਾ ਕੋਈ ਨਾ
ਉਹ ਕੋਈ ਨਾ ਫੜ ਲੈ
ਸੌ ਰੁਪਏ ਬਹੁਤ
ਕੋਈ
ਫੜ ਲਾ, ਤੂੰ
ਆ।
ਨਾ, ਮੈਂ ਇੱਕੀ ਸੌ ਰੁਪਇਆ ਦੇਣਾ ਸੀ, ਲੈ
ਵੀ ਖਰਚਾ ਕਰਕੇ ਆਈ ਆ, ਲੈ ਲਾ।
ਤੇ ਲੈ ਮੈਂ ਇੰਨੇ ਇੱਕ ਸੌ ਹੀ ਬਹੁਤ
ਲਓ।
ਕੋਈ ਨਹੀਂ ਦੀਦੀ, ਐ
ਸੀਗਾ, ਕੁਛ ਨਹੀਂ ਹੁੰਦਾਗਾ।
ਹਾਂ, ਨਹੀਂ ਲੈ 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 ਲੈ, ਕੋਈ ਨਾ। ਨਹੀਂ ਪੁੱਤ, ਧੀਆਂ ਨੂੰ ਦੇਈਦਾ ਹੀ
ਕੋਈ ਨੀ ਦੀਦੀ, ਐ
ਦਿੰਦੇ ਹੁੰਦੇ ਆ।
ਹੁੰਦਾ ਰੱਖੜੀ ਤੇ, ਇੰਨਾ ਖਰਚਾ ਕਰਕੇ ਆਉਣੀ ਆ ਤੂੰ।
ਹਾਂ
ਤੈਨੂੰ ਸੂਟ ਵੀ ਦਿੰਨੀ ਆ, ਸੂਟ ਵੀ ਬਣਾਇਆ ਪਿਆ ਤੇਰਾ।
ਤੇ ਫਿਰ ਕੀ ਹੋ ਗਿਆ ਮੰਮੀ? ਤੇ ਕੋਈ ਨਾ ਮੰਮੀ,
ਹਾਂ, ਚੱਲ ਮੈਂ ਦੂਜਾ ਹੋ ਪਸ਼ੂ
ਚਲੋ ਜੀ ਬਹਿ ਜਾਓ, ਮੈਂ ਰੋਟੀ ਰੂਟੀ ਬਣਾ ਦਿਆਂ ਹਨਾ।
ਕੋਈ ਨਾ ਕੋਈ।
ਆ, ਤੂੰ ਰੋਟੀ ਬਣਾ ਲਾ, ਮੈਂ ਪਸ਼ੂਆਂ 'ਚ ਗੇੜਾ ਮਾਰਿਆ ਵਾਂ।
ਹੂੰ ਹਾਂ ਠੀਕ ਹੈ ਮੰਮੀ, ਤੁਸੀਂ ਮਾਰਿਓ ਉਧਰ।
ਮੈਂ ਵੀ ਉੱਧਰ ਜਾਣਾ, ਕੰਮ ਜਿਹਾ ਸੀ ਥੋੜਾ ਜਿਹਾ।
ਫਟਾਫਟ ਨਾ ਦੀਦੀ ਵਾਸਤੇ ਸਬਜ਼ੀ ਬਣਾ ਦਿਆਂ।
ਹੋ ਭਾਬੀ ਕੀ ਕਰੀ ਜਾਂਦੇ ਹੋ?
ਕੁਛ ਨਹੀਂ ਦੀ, ਮੈਂ ਨਾ ਸਬਜ਼ੀ ਜੀ ਬਣਾਉਂਦੀ ਸੀ, ਮੈਂ ਕਿਹਾ ਤੁਸੀਂ ਲੇਟ ਹੋ ਜਾਓਗੇ, ਫਿਰ ਮੈਂ ਫਟਾਫਟ ਬਣਾ ਦਿਆਂ, ਤੁਸੀਂ ਕਾਹਲੀ ਕਰੀ ਜਾਂਦੇ ਆ।
ਹਾਂਜੀ ਇਹ ਤਾਂ ਹੋਰ ਫਿਰ
ਹੋਰ ਦੀ ਕਿੰਨਾ ਸਕੂਨ ਮਿਲਿਆ ਤੁਹਾਨੂੰ ਰੱਖੜੀ ਬੰਨ ਕੇ ਹਨਾ ਭਰਾ ਦੇ।
ਹੋਰ ਹੋਰ ਇਹ ਤਾਂ ਹੈਗਾ ਹੀ ਭੈਣ ਦੀ, ਸਾਲ ਤੋਂ ਮਸਾਂ ਵਿਹਾਰ ਆਉਂਦਾ ਹਨਾ।
ਸਹੀ ਗੱਲ ਦੀ, ਬਹੁਤ ਚਾਅ ਹੁੰਦਾ ਸਾਰੀਆਂ ਭੈਣਾਂ ਨੂੰ ਰੱਖੜੀ ਬੰਨਣ ਦਾ।
ਇਹ ਤਾਂ ਹੋਰ ਤੁਸੀਂ ਨੀ ਗਏ?
ਮੈਂ ਤਾਂ ਦੀ, ਮੈਨੂੰ ਤਾਂ ਦੀ ਮੰਮੀ ਜਾਣ ਨਹੀਂ ਦਿੰਦੇ।
ਕਦੋਂ ਜਾਣਾ ਤੁਸੀਂ? ਕਿਉਂ ਮੰਮੀ ਕਾਹਤੋਂ ਨੀ ਜਾਣ ਦਿੰਦੇ?
ਮੰਮੀ ਤਾਂ ਦੀ ਰੱਖੜੀ ਦਾ ਮੁੱਲ ਪਾਉਂਦੇ ਆ। ਉਹ ਕਹਿੰਦੇ ਜੇ ਤੁਸੀਂ ਪੰਦਰਾਂ ਸੌ ਲੈ ਲਾ ਕੇ ਜਾਂਦੇ ਆ ਤੇ ਤਿੰਨ ਹਜ਼ਾਰ ਰੁਪਈਆ ਲੈ ਕੇ ਆਇਆ ਕਰੋ।
ਕਿਉਂ ਮੰਮੀ ਕੀ ਕਹਿੰਦੇ ਆ? ਲੈ ਦੱਸੋ, ਇਹ ਕੋਈ ਗੱਲ ਆ?
ਕਿਉਂਕਿ ਦੀ ਦੇਖੋ, ਕਿਉਂਕਿ ਸਾਰਿਆਂ ਨੇ ਆਪਣੇ ਘਰ ਦੇ ਮੁਤਾਬਕ ਦੇਣਾ ਹੁੰਦਾ ਦੀ, ਕਿਸੇ ਦੀ ਓਨੀ ਪਹੁੰਚ ਹੁੰਦੀ ਹੈ, ਕਿਸੇ 'ਚ ਨਹੀਂ ਹੁੰਦੀ।
ਮੰਮੀ ਨਾਲ ਮੈਂ ਕਰਦੀ ਆ ਗੱਲ, ਕੀ ਕਹਿੰਦੇ ਆ ਮੰਮੀ? ਹਾਂ ਇਹ ਤਾਂ ਹੈ ਦੀਦੀ, ਫਿਰ ਕੀ ਆ, ਤਾਂ ਵਿਹਾਰ ਬਣਿਆਗਾ, ਆਪਾਂ ਜਾ ਕੇ ਆਉਣਾ, ਜੇ ਉਹ ਜੇ ਪਹੁੰਚ ਹੈਗੀ ਤਾਂ ਦੇ ਦਿੰਦਾ ਬੰਦਾ, ਜੇ ਨਹੀਂ ਤਾਂ ਨਾ ਸਹੀ। ਉਹੀ ਗੱਲ ਹੈ, ਇੱਕ ਐ ਹੁੰਦਾਗਾ ਚੱਲ ਵੀਰਾਂ ਦੇ ਰੱਖੜੀ ਬੰਨਣੀ ਆਪਾਂ, ਸਾਲ ਤੋਂ ਮਸਾਂ ਵਿਹਾਰ ਆਉਂਦਾ ਇੱਕ।
ਹਾਂਜੀ ਦੀ, ਸਹੀ ਗੱਲ ਆ ਦੀ।
ਕਿੰਨੀ ਖੁਸ਼ੀ ਮਿਲਦੀ ਆ। ਉਹੀ ਗੱਲ ਆ, ਮੈਂ ਚਾਅ ਜਾ ਹੁੰਦਾ ਕਿ ਰੱਖੜੀ ਬੰਨ ਕੇ ਆਵਾਂਗੇ।
ਹੁੰਦਾ ਹੀ ਇਹਦੀ। ਹੁਣ ਉੱਥੇ ਮੇਰੀਆਂ ਭੈਣਾਂ ਆਉਣਗੀਆਂ ਸਾਰੀਆਂ ਤੇ ਇੱਕ ਮੈਂ ਆ ਜਿਹੜੀ ਇੱਥੇ ਬੈਠੀ ਆ, ਇੱਥੇ ਸੋਚੀ ਜਾਂਦੀ ਆ ਨਾ।
ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਮੰਮੀ ਨੇ ਕਰਦੀ ਆਂ ਗੱਲ। ਕੀ ਕਹਿੰਦੇ ਆ ਮੰਮੀ?
ਕੋਈ ਗੱਲ ਨਹੀਂ ਦੀ, ਵੇਖ ਲਓ ਤੁਸੀਂ ਗੱਲ ਕਰਕੇ।
ਕੁਛ ਨਹੀਂ ਕਹਿੰਦੇ ਕਿ ਮੰਮੀ, ਤੁਸੀਂ ਜਾ ਕੇ ਆਇਓ, ਕੋਈ ਨਾ, ਮਸਾਂ ਵਿਹਾਰ ਆਉਂਦਾ ਸਾਲ ਤੋਂ।
ਕੋਈ ਗੱਲ ਨਹੀਂ ਦੀ, ਤੁਸੀਂ ਗੱਲ ਕਰਕੇ ਵੇਖ ਲਓ ਮੰਮੀ ਨਾਲ।
ਹਾਂ, ਕੋਈ ਨਾ। ਹਾਂ, ਕੋਈ ਨਾ।
ਕੀ ਪਤਾ ਮੰਮੀ ਮੰਨ ਹੀ ਜਾਣ, ਮੈਂ ਵੀ ਜਾ ਆਵਾਂ। ਮੇਰਾ ਵੀ ਬੜਾ ਜੀ ਕਰੀ ਜਾਂਦਾ ਵੀ ਮੈਂ ਆਪਦੇ ਭਰਾ ਕੋਲ ਜਾਵਾਂ, ਛੇਤੀ ਛੇਤੀ ਰੱਖੜੀ ਬੰਨ੍ਹ ਕੇ ਆਵਾਂ।
ਕਿੱਧਰੋਂ ਆਏ ਮੰਮੀ?
ਪਸ਼ੂ ਵੇਖਣ ਗਈ ਸੀ, ਉਹ ਤਾਂ ਸੱਚੀ ਜਸਮੀਤ ਧੁੱਪ ਆਈ ਪਈ ਉਹਨਾਂ ਨੂੰ।
ਅੱਛਾ,
ਅੱਜ ਆਪਾਂ ਇਹਦੇ ਨਾਲ ਸਰਬਜੀਤ ਨਾਲ ਗੱਲੀ ਲੱਗੇ ਰਹੇ ਤੇ ਉਹ ਪਸ਼ੂਆਂ ਨੂੰ ਧੁੱਪ ਆ ਗਈ।
ਆ ਜਾਓ ਮੰਮੀ, ਇੱਥੇ ਬੈਠ ਜਾਓ। ਹੋਰ ਮੰਮੀ? ਭਾ- ਭਾਬੀ ਨੂੰ ਨਹੀਂ ਜਾਣ ਦਿੱਤਾਗਾ, ਭਾਬੀ ਦੱਸੀ ਜਾਂਦੇ ਸੀਗੇ।
ਠੀਕ ਆ ਪੁੱਤ, ਵਧੀਆ। ਅੱਛਾ, ਤੈਨੂੰ ਵੀ ਦੱਸਤਾ ਭਾਬੀ ਨੇ ਵੀ ਮੈਨੂੰ ਰੱਖੜੀ ਨੂੰ ਜਾਣ ਨਹੀਂ ਦਿੱਤਾ?
ਨਹੀਂ, ਉਹ ਗੱਲ ਵੈਸੇ ਹੀ ਕਰੀ ਜਾਂਦੇ ਸੀਗੇ, ਕਹਿੰਦੇ ਸੀਗੇ ਮੰਮੀ ਕਹੀ ਜਾਂਦੇ ਸੀਗੇ ਰੱਖੜੀ ਦਾ ਮੁੱਲ ਭਾਲਦੇ ਆ, ਕਹਿੰਦੇ ਜਿੰਨੇ ਦੇ ਦੂੰਗੇ ਉਹਨੇ ਜ਼ਿਆਦਾ ਦੇ ਕੇ ਮੋੜ ਕੇ ਲਿਆਈ।
ਲੈ ਦੱਸ। ਨਹੀਂ ਤੇ ਫਿਰ ਹੁਣ ਇਹ ਕਿਹੜੀ ਗੱਲ ਆ? ਵੇਖ ਮੇਰੀ ਗੱਲ ਸੁਣ, ਪੰਦਰਾਂ ਸੌ ਰੁਪਈਆ ਲਾਏ ਆਉਂਦੇ ਆ, ਪੰਦਰਾਂ ਸੋਲਾਂ ਸੌ, ਤੇ ਫਿਰ ਅਗਲੇ ਸੌ ਰੁਪਈਆ ਹੱਥ ਤੇ ਧਰ ਤੇ ਫਿਰ ਜ਼ਰੂਰੀ ਆਈ ਵਾਰ ਜਾਣਾ?
ਮੰਮੀ, ਆਏ ਨਹੀਂ ਹੁੰਦਾਗਾ, ਇਹ ਰੱਖੜੀ ਦਾ ਮਸਾਂ ਤਿਉਹਾਰ ਹੁੰਦਾ, ਇੰਨਾ ਖੁਸ਼ੀ ਦਾ ਤਿਉਹਾਰ ਹੁੰਦਾ, ਫਿਰ ਵੀ ਮਸਾਂ ਜੇ ਭੈਣਾਂ ਬੰਨ੍ਹਦੀਆਂ ਭਰਾਵਾਂ ਦੇ ਰੱਖੜੀ, ਤੇ ਫਿਰ ਹੁਣ ਮੈਂ ਵੀ ਆਈ ਆ ਨਾ।
ਤੇ ਤੂੰ ਆਈ ਆ ਪੁੱਤ, ਤੈਨੂੰ ਅਸੀਂ ਦੇ ਕੇ ਤੋਰਾਂਗੇ। ਜੇ ਤੈਨੂੰ ਕੁਛ ਨਾ ਨਾ ਦੇ ਗਏ ਅਸੀਂ, ਤੇਰੀ ਸੱਸ ਵਾ ਨਾ ਤੋਰੇ ਤੈਨੂੰ।
ਹੁਣ ਮੇਰੀ ਗੱਲ ਸੁਣ, ਮੈਨੂੰ ਵੇਖ ਕਿੰਨੀ ਖੁਸ਼ੀ। ਮੰਮੀ, ਕੁਛ ਨਹੀਂ ਹੁੰਦਾਗਾ, ਅੱਗੇ ਲੋਕੀ ਕੀ ਕਰਦੇ ਸੀ? ਅੱਗੇ ਧਾਗਾ ਹੀ ਇੱਕ ਗੱਲਾ ਬੰਨ ਕੇ ਆਉਂਦੇ ਸੀ, ਹੁਣ ਤਾਂ ਨਾਲ ਚੱਲ ਸਾ- ਵਾਧੂ ਕੁਛ ਲੈ ਕੇ ਆਉਂਦੇ ਆ।
ਅੱਗੇ ਫਿਰ ਅੱਗੇ ਲੋਕਾਂ ਨੇ ਹੁਣ ਖਰਚੇ ਵੀ ਵਧਾ ਲਏ ਲੋਕਾਂ ਨੇ ਆਪਦੀ ਆਪ ਹੀ, ਅੱਗੇ ਕਦੋਂ ਵਧੇ ਵਿੱਚ ਸੀਗੇ?
ਤੇ ਮੰਮੀ, ਮੇਰੀ ਗੱਲ ਸੁਣ ਲਓ, ਮੈਂ ਤਾਂ ਜੇ ਤਾਂ ਭਾਬੀ ਨੂੰ ਤੋਰਿਆ ਕਰੋਗੇ ਰੱਖੜੀ ਬੰਨਣ ਤਾਂ ਮੈਂ ਆਇਆ ਕਰਨਾ, ਨਹੀਂ ਤਾਂ ਮੈਂ ਵੀ ਨਹੀਂ ਆਇਆ ਕਰਨਾ।
ਲੈ ਦੱਸ ਕੁੜੇ, ਆਹ ਤਾਂ ਤੂੰ ਹੋਰ ਹੀ ਮੈਨੂੰ ਟੈਨਸ਼ਨ ਚ ਪਾਤਾ ਹੈ। ਜੇ ਭਾਬੀ ਜਾਊਗੀ ਰੱਖੜੀ ਬੰਨਣ ਤਾਂ ਮੈਂ ਆਉਂਗੀ, ਤੇਰਾ ਤੇ ਉਹਦਾ ਕੀ ਮੁਕਾਬਲਾ, ਤੂੰ ਕਾਹਤੋਂ ਨਹੀਂ ਆਉਣਾ?
ਤੇ ਮੰਮੀ, ਮੇਰੀ ਗੱਲ ਸੁਣੋ, ਫਿਰ ਵੀ ਮਸਾਂ ਭਰਾ, ਉਹੀ ਗੱਲ ਮ- ਮਸਾਂ ਦਿੰਦਾ ਰੱਬ ਭਰਾ ਹੈ, ਤੇ ਉਹੀ ਗੱਲ ਜੇ ਆਪਾਂ ਉਹੀ ਇੱਕ ਭਰਾ ਦੇ ਉਹ ਵਿਹਾਰ ਤੇ ਨਾ ਜਾਈਏ ਤੇ ਫਿਰ ਉਹ ਜਿਵੇਂ ਹੁਣ ਮੇਰਾ ਭਰਾ ਮੈਨੂੰ ਡੀਕਦਾ, ਜਿਵੇਂ ਤੁਸੀਂ ਡੀਕਦੇ ਆ, ਹੁਣ ਉਵੇਂ ਵੀ ਉਹਦੇ ਮਾਂ ਪਿਓ ਉਹਦੇ ਭਰਾ ਡੀਕਦਾ ਪਿਆ ਹੋਊਗਾ ਨਾ। ਕਿੰਨੀ ਖੁਸ਼ੀ ਹੁੰਦੀ ਜਦੋਂ ਭੈਣ ਨੇ ਆਉਣਾ ਰੱਖੜੀ ਬੰਨਣ, ਆਏ ਡੀਕਦੇ ਆ ਸਾਨੂੰ।
ਮੇਰੀ ਗੱਲ ਸੁਣ ਵੀ ਤੇ ਮੈਂ ਉਹਨੂੰ ਦੇ ਕੇ ਵੀ ਕਿੰਨਾ ਕੁਛ ਤੈਨੂੰ ਤੋਰਦੀ ਆ। ਹੁਣ ਜੇ ਤੂੰ ਆਈ ਆ ਤੇ ਤੂੰ ਹਜ਼ਾਰ ਲਾ ਕੇ ਆਈ, ਮੈਂ ਤੈਨੂੰ ਦੋ ਹਜ਼ਾਰ ਲਾ ਕੇ।
ਮੰਮੀ, ਮੇਰੀ ਗੱਲ ਸੁਣੋ, ਜੇ ਹੁਣ ਤੁਸੀਂ ਪੈਸਿਆਂ ਦਾ ਕਹਿੰਦੇ ਆ, ਆ ਲਓ ਪੈਸੇ ਚੱਕੋ। ਮੈਂ ਤਾਂ ਜੇ ਤੁਸੀਂ ਪੈਸੇ ਨਹੀਂ ਵਰਤਣਾ, ਮੈਂ ਆ ਲਓ ਪੈਸੇ, ਤੇ ਮੈਂ ਤਾਂ ਨਹੀਂ ਆਉਂਦੀ ਅੱਜ ਤੋਂ ਬਾਅਦ।
ਤੂੰ ਰਹਿਣ ਦੇ, ਰਹਿਣ ਦੇ, ਬਸ ਕਰ।
ਨਹੀਂ, ਮੈਂ ਤਾਂ ਨਹੀਂ ਆਉਂਦੀ ਅੱਜ ਤੋਂ ਬਾਅਦ ਜੇ ਤੁਸੀਂ ਪੈਸੇ ਦੇ ਕਹਿਣੇ ਆ ਤਾਂ। ਜੇ ਭਾਬੀ ਨੂੰ ਤੋਰਿਆ ਕਰਨਾ ਠੀਕ ਹੈ, ਨਹੀਂ ਮੈਂ ਤਾਂ ਨਹੀਂ ਆਇਆ ਕਰਨਾ ਗਾ ਜਾਂ ਆਪ ਰੱਖੜੀ ਬੰਨਣ ਗਾਂਹ ਤੋਂ।
ਇਹ ਤਾਂ ਗੱਲ ਸਹੀ ਹੈ ਧੀਏ ਤੇਰੀ, ਜੇ ਮੈਂ ਦਿਮਾਗ ਲਾ ਕੇ ਗੱਲ ਨੂੰ ਸੋਚਾਂ ਤਾਂ ਗੱਲ ਤਾਂ ਐਵੇਂ ਹੀ ਆ ਫਿਰ ਹਨਾ, ਵੀ ਮੈਨੂੰ ਤੋਰਨਾ ਚਾਹੀਦਾ ਉਹਨੂੰ ਵਹੁਟੀ ਨੂੰ।
ਹੋਰ ਤੇ ਹੋਰ ਮੰਮੀ, ਸਭ ਦੇ ਭਰਾ ਡੀਕਦੇ ਆ ਵਿਹਾਰ ਤੇ ਤਾਂ।
ਮੈਂ ਤਾਂ ਤੇ ਸਹੀ ਗੱਲ ਆ, ਉਹਦੇ ਭਰਾ ਦਾ ਗੁੱਟ ਆ ਜਿਹੜਾ ਉਹ ਸੱਖਣਾ ਹੋਊਗਾ ਰੱਖੜੀ ਤੋਂ ਬਿਨਾਂ। ਹਾਂ, ਨਾਲੇ ਉਹਦੀਆਂ ਨਾਲੇ ਉਹਦੀਆਂ ਭੈਣਾਂ ਆਈਆਂ, ਹਾਂ ਉਹ ਖੁਸ਼ੀ ਹੋਊਗੀ ਉਹਨੂੰ, ਸਾਲ ਤੋਂ ਤਾਂ ਭੈਣਾਂ ਨੇ ਜਾਣਾ ਹੁੰਦਾ।
ਤੇ ਹੋਰ ਫਿਰ ਨਾਲੇ ਉਹਦੇ ਢਿੱਡ ਉਹਦੇ ਵੀ ਉਹਦੇ ਵੀ ਉਹ ਖੁਸ਼ੀ ਹੋਊਗੀ ਕਿੰਨੀ। ਹੋਰ
ਨਾਲੇ ਉਹਦੀਆਂ ਭੈਣਾਂ ਆਈਆਂ ਤੇ ਇਹ ਨਾ ਗਈ, ਉਹਦੀ ਮਾਂ ਨੂੰ ਐ ਲੱਗੀ ਜਾਊ ਵੀ ਛੋਟੀ ਰਹਿ ਗਈ, ਛੋਟੀ ਰਹਿ ਗਈ।
ਹਾਂ, ਛੋਟੀ ਰਹਿ ਗਈ।
ਹਾਂ, ਗਲਤੀ ਆ ਮੇਰੀ, ਮੈਨੂੰ ਤੋਰਨਾ ਚਾਹੀਦਾ ਸੀ।
ਆਈ ਆਈ ਨਹੀਂ ਕਰੀਦਾ ਹੁੰਦਾ ਮੰਮੀ, ਪੈਸੇ ਮਗਰ ਨਹੀਂ ਜਾਈਦਾ ਹੁੰਦਾਗਾ, ਵੇਖਣਾ ਵੀ ਪੈਂਦਾ ਵਾ, ਖੁਸ਼ੀ ਵੀ ਵੇਖਣੀ ਪੈਂਦੀ ਆ।
ਹਾਂ, ਮੈਨੂੰ ਤੋਰਨਾ ਚਾਹੀਦਾ ਸੀ ਉਹਨੂੰ ਹਨਾ।
ਹੋਰ ਤੁਸੀਂ ਕਹਿ ਦਿਓ ਹੁਣ ਭਾਬੀ ਨੂੰ, ਜਾਂਦੇ ਰਹਿਣਗੇ।
ਹਾਂ, ਕਹੀ ਨਹੀਂ। ਨਹੀਂ ਜਸਮੀਤ, ਉਰੇ ਆ ਧੀਏ, ਉਰੇ ਆ।
ਇੱਥੇ ਬੈਠ ਪੁੱਤ, ਮੈਂ ਤਾਂ ਸੱਚੀ ਬਾਹਲਾ ਗਲਤ ਸੋਚੀ ਜਾਂਦੀ ਸੀ ਵੀ ਜੇ ਤੂੰ ਹਜ਼ਾਰ ਪੰਦਰਾਂ ਸੌ ਲਾ ਕੇ ਉਹਨੇ ਤੁਹਾਨੂੰ ਦੋ ਹਜ਼ਾਰ ਅਗਲੇ ਦੇਣ ਤੁਹਾਨੂੰ।
ਹਾਂਜੀ ਮੰਮੀ, ਕੀ ਹੋ ਗਿਆ ਮੰਮੀ?
ਤੇ ਪੁੱਤ ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਤਾਂ ਸਰਬਜੀਤ ਆਂਦੀ ਵੀ ਮੰਮੀ ਇਹ ਤੋਂ ਬਾਅਦ ਮੈਂ ਰੱਖੜੀ ਬੰਨਣ ਨਹੀਂ ਆਉਣਾ, ਜੇ ਭਾਬੀ ਨੂੰ ਤੋਰਿਆ ਕਰੇਂਗੀ ਤਾਂ ਮੈਂ ਆਇਆ ਕਰੂੰ। ਆਹ ਚੱਕ ਆਪਦੇ ਪੈਸੇ।
ਅੱਛਾ, ਚੱਲ ਕੋਈ ਨਹੀਂ ਮੰਮੀ, ਫੇਰ ਕੀ ਹੈ।
ਕੋਈ ਨਹੀਂ ਭਾਬੀ, ਹੁਣ ਤੁਸੀਂ ਜਾ ਕੇ ਆਇਓ, ਠੀਕ ਹੈ?
ਨਹੀਂ ਪੁੱਤ ਧੀਏ, ਹਾਂ
ਰੱਖੜੀ ਬੰਨੇ ਆਇਓ।
ਕੋਈ ਨਹੀਂ ਜੀ।
ਤੂੰ ਤਿਆਰ ਹੋ ਤੇ ਤੁਸੀਂ ਕੱਲ ਨੂੰ ਜਾ ਵੜਿਓ, ਅੱਜ ਤਾਂ ਨਹੀਂ, ਹੁਣ ਤੱਕ ਵੇਲਾ ਹੋ ਗਿਆ।
ਠੀਕ ਹੈ ਮੰਮੀ।
ਹਾਂ ਤੇ ਪੁੱਤ ਤੂੰ ਕਰਦੇ ਆਪਦੀ ਮਾਂ ਨੂੰ ਫੋਨ, ਨਾਲੇ ਭਰਾ ਨੂੰ ਵੀ ਮੈਂ ਆਉਂਗੀ। ਤੇ ਇਹ ਤਾਂ ਮੇਰੀ ਗਲਤੀ ਸੀ ਵੀ ਪ- ਰੱਖੜੀ ਬੰਨਣ ਜਦੋਂ ਜਾਣਾ ਤੇ ਵੀ ਓਨਾ ਜੇ ਖਰਚਾ ਹੋਇਆ ਤਾਂ ਓਨੇ ਮਿਲਣ ਸਾਨੂੰ ਮੂਹਰਿਓਂ।
ਠੀਕ ਹੈ। ਹਾਂਜੀ ਮੰਮੀ,
ਇਹ ਬਹੁਤ ਗਲਤ ਸੋਚ ਸੀ ਮੇਰੇ।
ਸਹੀ ਗੱਲ ਮੰਮੀ, ਇਹ ਤਾਂ ਇੱਕ ਮੋਹ ਪਿਆਰ ਹੈ।
ਹਾਂ
ਹਾਂ, ਸੁੱਖ ਭਾਲਦੇ ਆ।
ਆਪਾਂ ਭਰਾਵਾਂ ਦੀ ਸੁੱਖ ਭਾਲਦੇ ਹਾਂ ਤੇ ਭਰਾ ਆਪਣੀ ਸੁੱਖ ਭਾਲਦੇ ਹਨਾ।
ਨਾਲ ਇਹ ਦਿਨ ਇਹੋ ਜਿਹਾ ਹੁੰਦਾ ਜਿੱਦੇ ਸਾਰੇ ਭਰਾ ਡੀਕਦੇ ਆ ਤੇ ਭੈਣਾਂ ਵੀ ਉਸ ਦਿਨ ਨੂੰ ਡੀਕਦੀਆਂ
ਹਾਂ।
ਹਾਂ, ਸਹੀ ਗੱਲ ਹੈ ਮੰਮੀ।
ਵੀ ਅਸੀਂ ਜਾਈਏ ਤੇ ਭੈਣ ਭਰਾ ਦਾ ਜਿਹੜਾ ਮਿਲਾਪ ਆ ਉਹ ਹੋ ਜਾਂਦਾ ਹਨਾ।
ਉਹੀ ਤਾਂ ਗੱਲ ਮੰਮੀ, ਹੁਣ ਆਪਾਂ ਲੈਣ ਥੋੜੀ ਨਾ ਜਾਂਦੇ ਆ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਾਡਾ ਇਹ ਮੈਸੇਜ ਹੈ ਜੀ, ਜਿਵੇਂ ਕਿ ਮੇਰੀ ਸੱਸ ਨੇ ਮੈਨੂੰ ਰੱਖੜੀ ਬੰਨਣ ਤੋਂ ਰੋਕਿਆ, ਉਵੇਂ ਹੋਰ ਵੀ ਸੱਸਾਂ ਨੇ ਜਿਹੜੀਆਂ ਕਿ ਰੱਖੜੀ ਦਾ ਮੁੱਲ ਪਾਉਂਦੀਆਂ ਨੇ, ਵੀ ਕਹਿੰਦੀਆਂ ਨੇ ਵੀ ਇਦੋਂ ਦੁੱਗਣਾ ਲੈ ਕੇ ਆਓ। ਪਰ ਇਸ ਰੱਖੜੀ ਦੇ ਤਿਉਹਾਰ ਨੂੰ ਪੈਸਿਆਂ ਦੇ ਨਾਲ ਨਹੀਂ ਚੁਣਨਾ ਚਾਹੀਦਾ ਗਾ, ਕਿਉਂਕਿ ਇਹ ਇੱਕ ਭੈਣ ਭਰਾ ਦਾ ਮੋਹ ਪਿਆਰ ਹੁੰਦਾ ਏ।
ਹੂੰ
ਕਿਸੇ ਵੀ ਭਰਾ ਨੂੰ ਭੈਣ ਤੇ ਨਹੀਂ ਆਸ ਰੱਖਣੀ ਚਾਹੀਦੀ ਵੀ ਉਹ ਮੇਰੇ ਲਈ ਇੰਨਾ ਕੁਛ ਲੈ ਕੇ ਆਵੇ, ਤੇ ਕਿਸੇ ਭੈਣ ਨੂੰ ਭਰਾ ਤੇ ਨਹੀਂ ਆਸ ਰੱਖਣੀ ਚਾਹੀਦੀ ਵੀ ਉਹ ਮੈਨੂੰ ਦੁੱਗਣਾ ਕਰਕੇ ਦੇਵੇ।
ਹਾਂ
ਬਸ ਇੱਕ ਦਿਲ 'ਚ ਮੋਹ ਪਿਆਰ ਹੋਣਾ ਚਾਹੀਦਾ ਏ ਜੀ।
ਹਾਂ
ਸਾਡਾ ਇਹੀ ਅੱਜ ਦਾ ਮੈਸੇਜ ਹੈ।
ਵੀ ਇਹਨੂੰ ਪ- ਇਹਨੂੰ ਪੈਸੇ ਨਾਲ ਨਾ ਇਸ ਰਿਸ਼ਤੇ ਨੂੰ, ਪੈਸੇ ਦਾ ਰਿਸ਼ਤਾ ਨਾ ਬਣਾਓ ਰੱਖੜੀ ਦੇ ਜਿਹੜੇ ਦਿਨ।
ਹਾਂਜੀ ਹਾਂਜੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂਜੀ, ਤੇ ਕਮੈਂਟ ਕਰਕੇ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਤਾਂ ਕਿ ਸਾਡਾ ਹੌਸਲਾ ਵਧੇ ਤੇ ਅਸੀਂ ਤੁਹਾਡੇ ਵਾਸਤੇ ਪਰਿਵਾਰਕ ਵੀਡੀਓ ਹੋਰ ਲੈ ਕੇ ਆਈਏ। ਧੰਨਵਾਦ।